ਲਓ ਵੀ ਕਿਸਾਨ ਦੋਸਤੋ, ਅੱਜ ਫੇਰ ਤੁਹਾਡੇ ਵਾਸਤੇ ਇੱਕ HF ਦਾ ਨਗੀਨਾ ਲੈ ਕੇ ਆਏ ਆ। ਜਿਹੜੇ ਵੀ ਭਰਾ ਫੋਨ ਲਾਉਂਦੇ ਸੀਗੇ, ਕਹਿੰਦੇ ਸੀਗੇ HF ਦਾ ਨਗੀਨਾ ਹੀ ਸਾਨੂੰ ਚਾਹੀਦਾ, ਤੇ ਨਗੀਨਾ ਤੁਹਾਡੇ ਵਾਸਤੇ ਆਪਾਂ ਹਾਜ਼ਰ ਕਰਤਾ। ਜਿਹੜੇ ਵੀ ਭਰਾ ਨੂੰ ਪਸੰਦ ਹੋਵੇ ਤੇ ਵੈੜ ਖਰੀਦ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਵੈੜ ਆ, ਉੱਚੇ ਲੰਮੇ ਕੱਦ ਕਾਠ ਦੀ ਤੇ ਹੱਥ ਦੇ ਚਵਾਈ ਵਾਲੇ ਮੁੱਠੀ ਵਾਲੇ ਥਣ ਲੱਗੇ ਵੇ ਆ। ਕੱਲਾ ਕੱਲਾ ਥਣ ਆ ਤੇ ਥਣ ਹਵਾਨੇ ਦੀ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ, ਤੁਹਾਨੂੰ ਆਪੇ ਹੀ ਦੇਖ ਕੇ ਤਸੱਲੀ ਹੋ ਜੂਗੀ। ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿਵੇਂ ਦੀ ਵੈੜ ਲੱਗੀ। ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ ਬਾਈ ਦਾ। ਮੋਬਾਈਲ ਨੰਬਰ ਸਕਰੀਨ ਤੇ ਦੇਵਾਂਗੇ, ਇਸ ਨੰਬਰ ਤੇ ਤੁਸੀਂ ਲਾ ਕੇ ਫੋਨ ਜਾਣਕਾਰੀ ਲੈ ਲਿਓ। ਬਾਈ ਕਹਿੰਦੇ ਬਿਲਕੁਲ ਵਾਜਬ ਜਿਹੇ ਰੇਟ ਦੀ ਆਪਾਂ ਵੈੜ ਦੇ ਦੇਣੀ ਆ। ਦੂਜੇ ਸੂਏ ਆ ਤੇ ਦਿਨ ਬਿਲਕੁਲ ਪੂਰੇ ਆ, ਬਸ 5-4 ਦਿਨ ਉੱਪਰ ਲਊਗੀ ਤੇ ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ ਵੈੜ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਪੂਰਾ, ਹਵਾਨੇ ਦੀ ਤਾਂ ਆਪਾਂ ਨੂੰ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ, ਤੁਹਾਡੇ ਸਾਹਮਣੇ ਆਪੇ ਤੁਸੀਂ ਦੱਸੋਗੇ ਵੀ ਕਿਵੇਂ ਦੀ ਕੁਆਲਿਟੀ ਆ। ਦੇਖੋ ਥਣ, ਦੇਖੋ ਤੁਸੀਂ ਕੱਲੇ ਕੱਲੇ ਲੱਗੇ ਹੋਏ ਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ।